ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel advocate Gursevak Singh Sihal ਅੱਜ ਫੇਰ ਇੱਕ ਬਹੁਤ ਹੀ ਕੰਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਜਦੋਂ ਕਿਸੇ ਵਿਅਕਤੀ ਨੂੰ, ਕਿਸੇ ਨਾਗਰਿਕ ਨੂੰ ਪੁਲਿਸ ਵੱਲੋਂ ਪੁੱਛਗਿੱਛ ਦੇ ਲਈ ਬੁਲਾਇਆ ਜਾਂਦਾ ਹੈ, ਕਈ ਵਾਰੀ ਪੁਲਿਸ ਵਿਅਕਤੀ ਨੂੰ ਬੁਲਾ ਲੈਂਦੀ ਹੈ, ਥਾਣੇ ਦੇ ਵਿੱਚ ਸੱਦ ਲੈਂਦੀ ਹੈ। ਜਦੋਂ ਕੇਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ, ਜਾਂਚ ਪੜਤਾਲ ਹੁੰਦੀ ਹੈ, ਪਰਚਾ ਦਰਜ ਹੋਣ ਤੋਂ ਬਾਅਦ, ਜਾਂ ਫਿਰ ਕਈ ਵਾਰੀ ਪੁਲਿਸ ਦੇ ਦੁਆਰਾ ਕਈ ਵਿਅਕਤੀਆਂ ਨੂੰ arrest ਵੀ ਕਰ ਲਿਆ ਜਾਂਦਾ ਹੈ, ਗ੍ਰਿਫਤਾਰ ਵੀ ਕਰ ਲਿਆ ਜਾਂਦਾ ਹੈ, ਤਾਂ ਫਿਰ ਉਸ ਟਾਈਮ 'ਤੇ ਕਿਹੜੀਆਂ-ਕਿਹੜੀਆਂ ਪ੍ਰਤੀਕਿਰਿਆਵਾਂ ਦੀ ਪਾਲਣਾ ਕੀਤੀ ਜਾਣੀ ਚਾਹੀਦੀ ਹੈ, ਪੂਰਾ ਪ੍ਰੋਸੀਜਰ ਕੀ ਹੈ ਅਤੇ ਆਮ ਲੋਕਾਂ ਦੇ ਹੱਕ ਕੀ ਨੇ, ਅਧਿਕਾਰ ਕੀ ਨੇ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸੇ ਮਹੱਤਵਪੂਰਨ ਟੌਪਿਕ 'ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਕੋਈ ਕੋਗਨੀਜੇਬਲ ਓਫੈਂਸ ਕਮਿਟ ਹੁੰਦਾ ਹੈ, ਕਿਤੇ ਕੋਈ ਇਹੋ ਜਿਹਾ ਅਪਰਾਧ ਹੋ ਜਾਂਦਾ ਹੈ ਜਿਹੜਾ ਕਿ ਇੱਕ ਸੀਰੀਅਸ ਅਪਰਾਧ ਹੁੰਦਾ ਹੈ, ਜਿਵੇਂ ਕੋਈ ਮਰਡਰ ਹੋ ਗਿਆ, ਰੇਪ ਹੋ ਗਿਆ, ਡਕੈਤੀ ਹੋ ਗਈ, ਚੋਰੀ ਹੋ ਗਈ, ਹੋਰ ਬਹੁਤ ਸਾਰੇ ਜਿਹੜੇ ਅਪਰਾਧ ਨੇ ਜਿਹੜੇ ਕਿ ਸੀਰੀਅਸ ਅਪਰਾਧ ਮੰਨੇ ਜਾਂਦੇ ਨੇ, ਹੀਨੀਅਸ ਅਪਰਾਧ ਮੰਨੇ ਜਾਂਦੇ ਨੇ, ਕ੍ਰਾਈਮ, ਜਿਨ੍ਹਾਂ ਨੂੰ ਅਸੀਂ punjabi ਦੇ ਵਿੱਚ ਵੱਡੇ ਅਪਰਾਧ ਵੀ ਕਹਿ ਸਕਦੇ ਹਾਂਗੇ। ਜਿਹੜੀ ਪੁਲਿਸ ਹੈ, ਪਹਿਲਾਂ ਉਹ FIR ਦਰਜ ਕਰਦੀ ਹੈ, ਪਰਚਾ ਦਰਜ ਕਰਦੀ ਹੈ, ਜਿਹਨੂੰ ਅਸੀਂ ਪਹਿਲੀ ਸੂਚਨਾ ਰਿਪੋਰਟ ਵੀ ਕਹਿ ਦਿੰਦੇ ਆਂਗੇ। ਅਤੇ ਫਿਰ ਉਸ ਤੋਂ ਬਾਅਦ ਜੇ ਕੋਈ ਵਿਅਕਤੀ ਉਸ ਮਾਮਲੇ ਦੇ ਵਿੱਚ ਸ਼ੱਕੀ ਹੁੰਦਾ, ਜਿਸ 'ਤੇ ਕੋਈ ਸ਼ੱਕ ਹੁੰਦਾ ਜਾਂ ਕੋਈ ਵਿਟਨੈਸ ਹੁੰਦਾ, ਗਵਾਹ ਹੁੰਦਾ, ਤਾਂ ਜਿਹੜੀ ਪੁਲਿਸ ਹੈ ਫਿਰ ਉਸ ਵਿਅਕਤੀ ਨੂੰ ਪੁੱਛ ਗਿੱਛ ਦੇ ਲਈ ਬੁਲਾ ਸਕਦੀ ਹੈ। ਇਨਵੈਸਟੀਗੇਸ਼ਨ ਦਾ ਇਹ ਇੱਕ ਪਾਰਟ ਹੈ, ਜਾਂਚ ਪੜਤਾਲ ਕਰ ਸਕਦੀ ਹੈਗੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਾਲ 2024 ਦੇ ਵਿੱਚ ਤਿੰਨ ਨਵੇਂ ਕਾਨੂੰਨ ਆਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹੈਗਾ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਜਿਹੜਾ ਕਿ ਕ੍ਰਿਮੀਨਲ ਪ੍ਰੋਸੀਜਰ ਕੋਡ ਦੀ ਜਗ੍ਹਾ 'ਤੇ ਆਇਆ। ਸ਼ਾਰਟ ਦੇ ਵਿੱਚ ਅਸੀਂ ਇਹਨੂੰ BNSS ਕਹਿ ਦਿੰਦੇ ਹਾਂ। ਇਸ ਕਾਨੂੰਨ ਦੀ ਧਾਰਾ ਜਿਹੜੀ 35(2) ਹੈ, ਉਸ ਦੇ ਤਹਿਤ ਜੇਕਰ ਪੁਲਿਸ ਕਿਸੇ ਵਿਅਕਤੀ ਨੂੰ ਪੁੱਛਗਿੱਛ ਦੇ ਲਈ ਤਲਬ ਕਰਨਾ ਚਾਹੁੰਦੀ ਹੈ, ਬੁਲਾਉਣਾ ਚਾਹੁੰਦੀ ਹੈ, ਤਾਂ ਜਿਹੜਾ ਸੰਬੰਧਿਤ ਜਾਂਚ ਅਧਿਕਾਰੀ ਹੁੰਦਾ, ਜਿਹਨੂੰ ਅਸੀਂ IO ਕਹਿੰਦੇ ਆਂਗੇ, ਫਿਰ ਉਸ ਨੂੰ ਇੱਕ ਲਿਖਤੀ ਨੋਟਿਸ ਭੇਜਣਾ ਪੈਂਦਾ ਹੈਗਾ। ਇਸ ਕੇਸ ਦੇ ਵਿੱਚ ਕੇਸ ਦੇ ਵੇਰਵਿਆਂ ਅਤੇ ਕਾਨੂੰਨ ਦੀਆਂ ਧਾਰਾਵਾਂ ਦਾ ਵੀ ਸਪਸ਼ਟ ਤੌਰ 'ਤੇ ਜ਼ਿਕਰ ਹੋਣਾ ਚਾਹੀਦਾ ਹੈਗਾ। ਜਿਹੜਾ ਸੰਬੰਧਿਤ ਵਿਅਕਤੀ ਹੁੰਦਾ, ਉਹ ਸੁਣਵਾਈ ਦੇ ਲਈ ਆਪਣੇ ਵਕੀਲ ਦੇ ਨਾਲ ਜਾਂ ਫਿਰ ਇਕੱਲਾ ਵੀ ਪੇਸ਼ ਹੋ ਸਕਦਾ ਹੈ ਥਾਣੇ ਦੇ ਵਿੱਚ। ਜੇ ਉਹ ਚਾਹੇ ਤਾਂ ਆਪਣੇ advocate ਨੂੰ, ਵਕੀਲ ਨੂੰ ਨਾਲ ਵੀ ਲੈ ਕੇ ਜਾ ਸਕਦਾ ਹੈਗਾ। ਕਾਨੂੰਨ ਦੇ ਮੁਤਾਬਕ ਕਿਸੇ ਵਿਅਕਤੀ ਨੂੰ ਸਪਸ਼ਟ ਕਾਰਨ ਤੋਂ ਬਿਨਾਂ ਪੁੱਛਗਿੱਛ ਦੇ ਲਈ ਨਹੀਂ ਬੁਲਾਇਆ ਜਾ ਸਕਦਾ। ਸਪਸ਼ਟ ਕਾਰਨ ਦੇਣੇ ਪੈਣਗੇ, ਕਲੀਅਰ ਹੋਣਾ ਚਾਹੀਦਾ ਕਿ ਉਹਨੂੰ ਕਿਉਂ ਬੁਲਾਇਆ ਜਾ ਰਿਹਾ ਹੈ। ਜਿਹੜਾ ਸੰਬੰਧਿਤ ਵਿਅਕਤੀ ਹੈ, ਉਸ ਨੂੰ ਇਹ ਜਾਣਨ ਦਾ ਅਧਿਕਾਰ ਹੈ, ਉਸ ਦਾ ਇਹ ਹੱਕ ਹੈ ਕਿ ਉਸ ਨੂੰ ਕਿਸ ਮਾਮਲੇ ਦੇ ਵਿੱਚ ਬੁਲਾਇਆ ਜਾ ਰਿਹਾ ਹੈ, ਕਿਸ ਮਾਮਲੇ ਦੇ ਵਿੱਚ ਉਹ ਸ਼ੱਕੀ ਹੈ ਜਾਂ ਕਿਸ ਮਾਮਲੇ ਦੇ ਵਿੱਚ ਉਹ ਗਵਾਹ ਹੈ।
ਜਿਹੜਾ ਇਹ ਕਾਨੂੰਨ ਆਇਆ ਹੈ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਇਸ ਦੀ ਜਿਹੜੀ ਧਾਰਾ 38 ਹੈ, ਉਸ ਦੇ ਮੁਤਾਬਕ ਸੰਬੰਧਿਤ ਵਿਅਕਤੀ ਨੂੰ ਜਿਸ ਨੂੰ ਬੁਲਾਇਆ ਜਾ ਰਿਹਾ ਹੈ, ਮੁਕੱਦਮੇ ਤੋਂ ਪਹਿਲਾਂ ਜਾਂ ਮੁਕੱਦਮੇ ਦੇ ਦੌਰਾਨ ਜਾਂਚ ਪੜਤਾਲ ਦੇ ਦੌਰਾਨ ਵਕੀਲ ਕਰਨ ਦਾ ਅਧਿਕਾਰ ਹੈ ਤੇ ਵਕੀਲ ਦੇ ਨਾਲ ਸਲਾਹ ਕਰਨ ਦਾ ਵੀ ਅਧਿਕਾਰ ਹੈ। ਭਾਵੇਂ ਵਕੀਲ ਪੂਰੀ ਸੁਣਵਾਈ ਦੇ ਦੌਰਾਨ ਮੌਜੂਦ ਨਹੀਂ ਹੋ ਸਕਦਾ, ਪਰ ਵਿਅਕਤੀ ਨੂੰ ਕੁਝ ਖਾਸ ਬ੍ਰੇਕਾਂ ਦੇ ਦੌਰਾਨ ਵਕੀਲ ਦੇ ਨਾਲ ਮਿਲਣ ਦੀ ਇਜਾਜ਼ਤ ਹੁੰਦੀ ਹੈਗੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿੱਛੇ ਜੇ ਹੁਣ ਜਿਹੜਾ ਮਜੀਠੀਏ ਵਾਲਾ ਮਸਲਾ ਭਖਿਆ ਹੋਇਆ ਹੈਗਾ, ਪੰਜਾਬ ਵਿਜੀਲੈਂਸ ਨੇ ਉਹਨੂੰ arrest ਕੀਤਾ ਹੈ, ਗ੍ਰਿਫਤਾਰ ਕੀਤਾ ਹੈ, ਨਾਭਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਹੈ। ਤੇ ਦੋਸਤੋ, ਅਸੀਂ ਗੱਲ ਕਰ ਰਹੇ ਹਾਂ ਪ੍ਰਕਿਰਿਆ ਦੀ ਕਿ ਪ੍ਰਕਿਰਿਆ ਕੀ ਹੈ। ਜਦੋਂ ਪੁਲਿਸ ਕਿਸੇ ਵਿਅਕਤੀ ਨੂੰ ਸੱਦਦੀ ਹੈ, ਬੁਲਾਉਂਦੀ ਹੈ, ਤਲਬ ਕਰਦੀ ਹੈ, ਇਨਵੈਸਟੀਗੇਸ਼ਨ ਦੇ ਵਿੱਚ ਕੋਈ ਵਿਅਕਤੀ ਗਵਾਹ ਹੁੰਦਾ ਹੈ ਜਾਂ ਸ਼ੱਕੀ ਹੁੰਦਾ ਹੈ, ਜੇਕਰ ਪੁਲਿਸ ਕਿਸੇ ਵਿਅਕਤੀ ਨੂੰ ਪੁੱਛਗਿੱਛ ਦੇ ਲਈ ਪੇਸ਼ ਹੋਣ ਦੇ ਦੌਰਾਨ ਅਪਰਾਧ ਕਬੂਲ ਕਰਨ ਦੇ ਲਈ ਮਜਬੂਰ ਕਰਦੀ ਹੈ ਕਿ ਉਹ ਆਪਣਾ ਅਪਰਾਧ ਮੰਨ ਲੇ, ਜੁਰਮ ਮੰਨ ਲੇ, ਪੁਲਿਸ ਕਿਸੇ ਵਿਅਕਤੀ ਦੇ ਨਾਲ ਧੱਕਾ ਕਰਦੀ ਹੈ, ਤਾਂ ਪੁਲਿਸ ਇਸ ਤਰ੍ਹਾਂ ਬਿਲਕੁਲ ਨਹੀਂ ਕਰ ਸਕਦੀ। ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਇੱਕ ਟੌਪਿਕ ਤੇ ਗੱਲ ਕੀਤੀ ਸੀਗੀ, ਰਾਈਟ ਟੂ ਸਾਇਲੈਂਸ, ਚੁੱਪ ਰਹਿਣ ਦਾ ਅਧਿਕਾਰ। ਵਿਅਕਤੀ ਦੀ ਮਰਜ਼ੀ ਹੈ, ਉਹ ਚੁੱਪ ਰਹਿ ਸਕਦਾ, ਭਾਵੇਂ ਉਹ ਕੁਝ ਵੀ ਨਾ ਬੋਲੇ। ਉਹ ਆਪਣੇ ਵਕੀਲ ਦੇ ਨਾਲ ਸਲਾਹ ਕਰ ਸਕਦਾ, ਉਹ ਕਹਿ ਸਕਦਾ ਹੈ ਕਿ ਮੈਂ ਉਨਾ ਟਾਈਮ ਕੁਝ ਨਹੀਂ ਦੱਸਣਾ ਜੀ, ਪਹਿਲਾਂ ਮੈਂ ਆਪਣੇ ਵਕੀਲ ਦੇ ਨਾਲ ਸਲਾਹ ਕਰਨੀ ਹੈ, ਗੱਲਬਾਤ ਕਰਨੀ ਹੈ। ਜਿਹੜਾ ਸਾਡੇ Bharat ka savidhan ਹੈ, ਉਸ ਦਾ ਜਿਹੜਾ ਆਰਟੀਕਲ 20 ਹੈ ਤੇ ਸਬ ਸੈਕਸ਼ਨ ਜਿਹੜੀ ਸਬ ਆਰਟੀਕਲ ਹੈ ਜਿਹੜਾ ਉਹ 3 ਹੈ, ਤੇ ਜਿਹੜਾ ਇਹ ਨਵਾਂ ਕਾਨੂੰਨ ਆਇਆ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਇਸ ਦੀ ਜਿਹੜੀ ਧਾਰਾ 38 ਹੈ, ਇਸ ਦੇ ਮੁਤਾਬਕ ਜਿਹੜਾ ਸੰਬੰਧਿਤ ਵਿਅਕਤੀ ਹੈ ਉਹ ਕਹਿ ਸਕਦਾ ਹੈ ਕਿ ਮੈਂ ਆਪਣੇ ਵਕੀਲ ਤੋਂ ਬਿਨਾਂ ਕੁਝ ਨਹੀਂ ਕਹਿਣਾ ਹੈਗਾ, ਮੈਂ ਚੁੱਪ ਰਹਿਣਾ, ਮੈਂ ਕੁਝ ਨਹੀਂ ਬੋਲਣਾ, ਵਕੀਲ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਹੀ ਕੁਝ ਕਹਿਣਾ ਹੈਗਾ। ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੀ ਧਾਰਾ ਜਿਹੜੀ 35 ਹੈ, ਉਸ ਦੇ ਮੁਤਾਬਕ ਵੀ ਜੇਕਰ ਕੋਈ ਵਿਅਕਤੀ ਜਿਵੇਂ ਕੋਈ ਬਜ਼ੁਰਗ ਹੈ, ਕੋਈ ਅਪਾਹਜ ਹੈ, ਹੈਂਡੀਕੈਪਟ ਹੈ ਜਾਂ ਕੋਈ ਔਰਤ ਹੈ, ਤਾਂ ਉਸ ਨੂੰ ਪੁੱਛਗਿੱਛ ਦੇ ਲਈ ਪੁਲਿਸ ਸਟੇਸ਼ਨ ਦੇ ਲਈ ਆਉਣ ਦੇ ਲਈ ਨਹੀਂ ਕਿਹਾ ਜਾਣਾ ਚਾਹੀਦਾ। ਇਹ ਕਾਨੂੰਨ ਕਹਿੰਦਾ ਹੈਗਾ। ਪੁਲਿਸ ਨੂੰ ਉਸ ਦੇ ਘਰ ਜਾ ਕੇ, ਜਿੱਥੇ ਉਹ ਹੈਗਾ ਵਿਅਕਤੀ, ਉੱਥੇ ਜਾ ਕੇ ਪੁੱਛਗਿੱਛ ਕਰਨੀ ਚਾਹੀਦੀ ਹੈਗੀ। ਸੁਪਰੀਮ ਕੋਰਟ ਦੀਆਂ ਬਹੁਤ ਸਾਰੀਆਂ ਜੱਜਮੈਂਟਸ ਵੀ ਹੈਗੀਆਂ ਨੇ। ਵਿਅਕਤੀਆਂ ਨੂੰ ਸਿਰਫ ਮੈਜਿਸਟ੍ਰੇਟ ਦੀ ਪੂਰਬ ਇਜਾਜ਼ਤ ਦੇ ਨਾਲ ਹੀ ਪੁੱਛਗਿੱਛ ਦੇ ਲਈ ਪੁਲਿਸ ਸਟੇਸ਼ਨ ਦੇ ਵਿੱਚ ਬੁਲਾਇਆ ਜਾ ਸਕਦਾ ਹੈ, ਥਾਣੇ ਦੇ ਵਿੱਚ ਬੁਲਾਇਆ ਜਾ ਸਕਦਾ ਹੈ, ਜੇ ਕੋਈ ਬਜ਼ੁਰਗ ਹੈ, ਕੋਈ ਹੈਂਡੀਕੈਪਟ ਹੈ, ਕੋਈ ਔਰਤ ਹੈ। ਤੇ ਇਹ ਕਾਨੂੰਨ ਇਹ ਵੀ ਕਹਿੰਦਾ ਹੈ, ਜਿਹੜੀ ਧਾਰਾ 43 ਹੈ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੀ, ਉਸ ਦੇ ਮੁਤਾਬਕ ਜਦੋਂ ਔਰਤਾਂ ਤੋਂ ਪੁੱਛਗਿੱਛ ਕਰਨੀ ਹੈ ਜਾਂ ਕਿਸੇ ਔਰਤ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਤਾਂ ਉਸ ਟਾਈਮ 'ਤੇ ਕੋਈ ਲੇਡੀ ਪੁਲਿਸ ਆਫੀਸਰ ਦਾ ਮੌਜੂਦ ਹੋਣਾ ਵੀ ਜ਼ਰੂਰੀ ਹੈ। ਕੋਈ ਮਹਿਲਾ ਪੁਲਿਸ ਅਧਿਕਾਰੀ ਹੈ ਜਿਹੜੀ, ਕੋਈ ਪੁਲਿਸ ਵਾਲੀ ਜਿਹੜੀ ਲੇਡੀ ਹੈ, ਉਸ ਦਾ ਪ੍ਰੈਜ਼ੈਂਟ ਹੋਣਾ ਵੀ ਜ਼ਰੂਰੀ ਹੈ। ਜੇ ਕੋਈ FIR ਦਰਜ ਹੋ ਗਈ, ਕੋਈ ਪਰਚਾ ਮੁਕੱਦਮਾ ਦਰਜ ਹੋ ਗਿਆ, ਜੇ ਉਸ ਪਰਚੇ ਦੇ ਵਿੱਚ ਕੋਈ ਇਹੋ ਜਿਹਾ ਆਫੈਂਸ ਹੈ ਜਿਸ ਦੇ ਵਿੱਚ ਜਿਹੜੀ ਸਜ਼ਾ ਹੈ ਉਹ 7 ਸਾਲ ਤੋਂ ਵੱਧ ਦੀ ਸਜ਼ਾ ਵਾਲਾ ਅਪਰਾਧ ਹੈ, ਕ੍ਰਾਈਮ ਹੈ, ਆਫੈਂਸ ਹੈ, ਜਿਵੇਂ ਕੋਈ ਮਰਡਰ ਹੈ, ਰੇਪ ਹੈ, ਡਕੈਤੀ ਹੈ, ਠੀਕ ਹੈ ਜੀ। ਜੇ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਹੈ ਜਿਸ ਦੇ ਵਿੱਚ ਸਜ਼ਾ 7 ਸਾਲ ਤੋਂ ਵੱਧ ਦੀ ਬਣਦੀ ਹੈ, ਤਾਂ ਜਿਹੜੀ ਪੁਲਿਸ ਹੈ ਫਿਰ ਉਹ ਸ਼ਾਮਲ ਵਿਅਕਤੀ ਨੂੰ ਗ੍ਰਿਫਤਾਰ ਕਰ ਸਕਦੀ ਹੈਗੀ। ਜਿਹੜਾ ਇੱਕ ਹੋਰ ਨਵਾਂ ਕਾਨੂੰਨ ਆਇਆ ਭਾਰਤੀ ਨਿਆਂ ਸੰਹਿਤਾ IPC ਦੀ ਜਗ੍ਹਾ 'ਤੇ, ਉਸ ਦੀ ਜਿਹੜੀ ਧਾਰਾ 35 ਹੈ ਉਹ ਇਹ ਕਹਿੰਦੀ ਹੈ ਕਿ ਜੇਕਰ ਮਾਮਲਾ 7 ਸਾਲ ਦੀ ਸਜ਼ਾ ਤੋਂ ਘੱਟ ਵਾਲਾ ਹੈ, ਜਿਵੇਂ ਕਈ ਤਰ੍ਹਾਂ ਦੇ ਆਫੈਂਸ ਹੁੰਦੇ ਨੇ, ਕਈਆਂ 'ਚ 3 ਸਾਲ ਸਜ਼ਾ, 2 ਸਾਲ, 1 ਸਾਲ, 10 ਸਾਲ, 14 ਸਾਲ, 20 ਸਾਲ ਉਮਰ ਕੈਦ, ਇਸ ਤਰ੍ਹਾਂ ਦੇ ਆਫੈਂਸ ਹੁੰਦੇ ਨੇ। ਕਿਸੇ 'ਚ ਸਜ਼ਾ ਘੱਟ ਹੁੰਦੀ ਹੈ, ਕਿਸੇ 'ਚ ਵੱਧ ਹੁੰਦੀ ਹੈ। ਪਰ ਜੇ ਕੋਈ ਇਹੋ ਜਿਹਾ ਆਫੈਂਸ ਹੈ ਜਿਹਦੇ ਵਿੱਚ ਸਜ਼ਾ 7 ਸਾਲ ਤੋਂ ਘੱਟ ਦੀ ਬਣਦੀ ਹੈਗੀ, ਤਾਂ ਫਿਰ ਪੁਲਿਸ ਨੂੰ ਗ੍ਰਿਫਤਾਰੀ ਤੋਂ ਬਚਣਾ ਚਾਹੀਦਾ, ਗ੍ਰਿਫਤਾਰੀ ਨਹੀਂ ਕਰਨੀ ਚਾਹੀਦੀ, ਵਿਅਕਤੀ ਨੂੰ arrest ਨਹੀਂ ਕਰਨਾ ਚਾਹੀਦਾ, ਉਸ ਨੂੰ ਨੋਟਿਸ ਭੇਜਣਾ ਚਾਹੀਦਾ ਗਾ। ਜਿਵੇਂ ਕਿ ਅਸੀਂ ਪਹਿਲਾਂ ਪੜ੍ਹਦੇ ਸੀਗੇ 41 ਏ ਸੈਕਸ਼ਨ ਹੁੰਦਾ ਸੀ, ਧਾਰਾ ਹੁੰਦੀ ਸੀ ਭਾਰਤ ਆਪਣਾ CrPC ਦੀ। ਵਿਅਕਤੀਗਤ ਤੌਰ 'ਤੇ ਪੁੱਛਗਿੱਛ ਦੇ ਲਈ ਪੇਸ਼ ਹੋਣ ਦੇ ਲਈ ਨੋਟਿਸ ਭੇਜਣਾ ਚਾਹੀਦਾ ਹੈਗਾ। ਜੇ 7 ਸਾਲ ਦੀ ਸਜ਼ਾ ਤੋਂ ਘੱਟ ਵਾਲਾ ਆਫੈਂਸ ਹੈ, ਕ੍ਰਾਈਮ ਹੈ, ਗ੍ਰਿਫਤਾਰੀ ਤਾਂ ਹੀ ਕੀਤੀ ਜਾ ਸਕਦੀ ਹੈ ਜੇਕਰ ਸੰਬੰਧਿਤ ਵਿਅਕਤੀ ਸਹਿਯੋਗ ਨਹੀਂ ਕਰਦਾ, ਕੋਆਪਰੇਟ ਨਹੀਂ ਕਰਦਾ, ਜਾਂ ਐਵੇਂ ਲੱਗਦਾ ਕਿ ਉਹ ਜਿਹੜੇ ਸਬੂਤ ਨੇ ਉਹਨਾਂ ਦੇ ਨਾਲ ਛੇੜਛਾੜ ਕਰੂਗਾ, ਜਾਂ ਫਿਰ ਉਹ ਭੱਜ ਸਕਦਾ ਹੈਗਾ, ਜਾਂ ਕੋਈ ਹੋਰ ਇਹੋ ਜਿਹਾ ਕ੍ਰਾਈਮ ਕਰ ਸਕਦਾ ਹੈਗਾ, ਤਾਂ ਹੀ ਉਸ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਜੇਕਰ ਪੁਲਿਸ ਕਿਸੇ ਨੂੰ ਮਾਮੂਲੀ ਅਪਰਾਧ ਦੇ ਲਈ ਗ੍ਰਿਫਤਾਰ ਕਰਨਾ ਚਾਹੁੰਦੀ ਵੀ ਹੈ, ਤਾਂ ਪੁਲਿਸ ਨੂੰ ਇੱਕ ਲਿਖਤੀ ਕਾਰਨ ਹੈ ਜਿਹੜਾ ਉਹ ਵੀ ਦਰਜ ਕਰਨਾ ਪਊਗਾ ਕਿ ਕਿਉਂ ਗ੍ਰਿਫਤਾਰ ਕਰਨਾ ਪੈ ਰਿਹਾ ਹੈ, ਗ੍ਰਿਫਤਾਰੀ ਕਿਉਂ ਜ਼ਰੂਰੀ ਹੈ। ਇਸ ਨੂੰ ਅਸੀਂ ਕਈ ਵਾਰੀ ਰਿਕਾਰਡਡ ਜਸਟੀਫਿਕੇਸ਼ਨ ਵੀ ਕਹਿ ਦਿੰਦੇ ਹਾਂ। ਰਿਕਾਰਡਡ ਜਸਟੀਫਿਕੇਸ਼ਨ ਹੁੰਦੀ ਹੈ, ਇਹ ਜਿਹੜੀ ਰਿਕਾਰਡਿੰਗ ਹੁੰਦੀ ਹੈ ਇਸ ਦਾ ਬਾਅਦ ਦੇ ਵਿੱਚ ਅਦਾਲਤ ਦੇ ਦੁਆਰਾ ਵਿਸ਼ਲੇਸ਼ਣ ਕੀਤਾ ਜਾਊਗਾ। ਅਤੇ ਕਈ ਤਰ੍ਹਾਂ ਦੇ ਕ੍ਰਾਈਮ ਹੁੰਦੇ ਨੇਗੇ, ਆਫੈਂਸ ਹੁੰਦੇ ਨੇ, ਜਿਹੜੇ ਧੋਖਾਧੜੀ ਦੇ ਜਾਂ ਜਾਇਦਾਦ ਦੇ ਕਈ ਡਿਸਪਿਊਟ ਹੁੰਦੇ ਨੇ, ਵਿਵਾਦ ਹੁੰਦੇ ਨੇ, ਜਾਂ ਕਈ ਹੋਰ ਛੋਟੇ ਕੇਸ ਹੁੰਦੇ ਨੇ, ਮਾਮਲੇ ਹੁੰਦੇ ਨੇ, ਉਹਨਾਂ ਦੇ ਵਿੱਚ ਇਹ ਜਿਹੜੀ ਰਿਕਾਰਡਡ ਜਸਟੀਫਿਕੇਸ਼ਨ ਹੈਗੀ ਬੇਲੋੜੀਂਦੀਆਂ ਗ੍ਰਿਫਤਾਰੀਆਂ ਤੋਂ ਬਚਣ ਦੇ ਵਿੱਚ ਮਦਦ ਕਰਦੀ ਹੈਗੀ। ਜੇਕਰ ਪੁਲਿਸ ਨੇ ਕਿਸੇ ਵਿਅਕਤੀ ਨੂੰ ਕਿਸੇ ਗੰਭੀਰ ਅਪਰਾਧ ਦੇ ਵਿੱਚ ਗ੍ਰਿਫਤਾਰ ਕਰਨਾ ਹੈਗਾ, ਪੁਲਿਸ ਕਿਸੇ ਵਿਅਕਤੀ ਨੂੰ ਕਿਸੇ ਸੀਰੀਅਸ ਅਪਰਾਧ ਦੇ ਵਿੱਚ, ਹੀਨੀਅਸ ਕ੍ਰਾਈਮ ਦੇ ਵਿੱਚ ਗ੍ਰਿਫਤਾਰ ਕਰਨਾ ਚਾਹੁੰਦੀ ਹੈ, ਤਾਂ ਫਿਰ ਉਸ ਨੂੰ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੀਆਂ ਜਿਹੜੀਆਂ ਕੁਝ ਧਾਰਾਵਾਂ ਨੇ 35, 36 ਤੇ 51, ਉਹਨਾਂ ਦੇ ਮੁਤਾਬਕ ਸੰਬੰਧਿਤ ਵਿਅਕਤੀ ਨੂੰ ਉਸ ਦੀ ਸਮਝ ਵਾਲੀ ਭਾਸ਼ਾ ਦੇ ਵਿੱਚ, ਜਿਹੜੀ ਭਾਸ਼ਾ ਉਹ ਸਮਝ ਸਕਦਾ ਹੈ, ਉਸ ਭਾਸ਼ਾ ਦੇ ਵਿੱਚ ਗ੍ਰਿਫਤਾਰੀ ਦੇ ਕਾਰਨਾਂ ਬਾਰੇ ਸੂਚਿਤ ਕਰਨਾ ਚਾਹੀਦਾ ਹੈਗਾ। ਇਹ ਕਾਨੂੰਨ ਕਹਿੰਦਾ ਹੈਗਾ ਕਿ ਉਸ ਨੂੰ ਕਾਰਨ ਦੱਸਣੇ ਪੈਣਗੇ। ਜੇ ਕੋਈ ਗ੍ਰਿਫਤਾਰੀ ਵਾਰੰਟ ਹੈਗਾ ਤਾਂ ਉਹ ਸੰਬੰਧਿਤ ਵਿਅਕਤੀ ਨੂੰ ਦਿਖਾਉਣਾ ਵੀ ਲਾਜ਼ਮੀ ਹੈਗਾ। ਜਿਹੜਾ ਗ੍ਰਿਫਤਾਰ ਵਿਅਕਤੀ ਹੁੰਦਾ ਹੈ, ਉਸ ਦੇ ਪਰਿਵਾਰ ਨੂੰ ਜਾਂ ਕਿਸੇ ਉਸ ਦੇ ਰਿਸ਼ਤੇਦਾਰ ਨੂੰ, ਕਿਸੇ ਫੈਮਿਲੀ ਮੈਂਬਰ ਨੂੰ ਤੁਰੰਤ ਸੂਚਿਤ ਕੀਤਾ ਜਾਣਾ ਵੀ ਜ਼ਰੂਰੀ ਹੈਗਾ, ਦੱਸਣਾ ਜ਼ਰੂਰੀ ਹੈਗਾ। ਅਤੇ ਵਕੀਲ ਦੇ ਨਾਲ ਗੱਲਬਾਤ ਕਰਨ ਦੀ ਇਜਾਜ਼ਤ ਹੈ ਜਿਹੜੀ ਉਸ ਵਿਅਕਤੀ ਨੂੰ ਹੁੰਦੀ ਹੈਗੀ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈਗਾ, ਜਿਵੇਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈਗੀ, ਅਤੇ ਚੁੱਪ ਰਹਿਣ ਦਾ ਵੀ ਅਧਿਕਾਰ ਹੈ ਉਸਨੂੰ। ਅਤੇ ਜਿਹੜੀ ਪੁਲਿਸ ਹੈ ਉਹ ਹਿਰਾਸਤ ਤੋਂ ਪਹਿਲਾਂ, ਗ੍ਰਿਫਤਾਰੀ ਤੋਂ ਪਹਿਲਾਂ ਅਤੇ ਬਾਅਦ ਦੇ ਵਿੱਚ ਉਸ ਵਿਅਕਤੀ ਦੀ ਡਾਕਟਰੀ ਜਾਂਚ ਵੀ ਜ਼ਰੂਰ ਕਰਵਾਊਗੀ। ਅਤੇ ਕਾਨੂੰਨ ਦੇ ਮੁਤਾਬਕ ਫਿਰ ਉਸਨੂੰ 24 ਘੰਟਿਆਂ ਦੇ ਅੰਦਰ ਅੰਦਰ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕਰਨਾ ਹੁੰਦਾ ਹੈਗਾ, ਕੋਰਟ ਦੇ ਵਿੱਚ ਲੈ ਕੇ ਜਾਣਾ ਹੁੰਦਾ ਹੈਗਾ। ਹਾਲਾਂਕਿ ਉਸ ਦੇ ਵਿੱਚ ਜਿਹੜਾ ਆਉਣ ਜਾਣ ਦਾ ਜਿਹੜਾ ਸਮਾਂ ਹੈਗਾ ਉਹ ਸ਼ਾਮਲ ਨਹੀਂ ਹੁੰਦਾ। 24 ਘੰਟਿਆਂ ਤੋਂ ਜ਼ਿਆਦਾ ਦੇ ਸਮੇਂ ਦੇ ਲਈ ਉਸ ਵਿਅਕਤੀ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ। ਹਾਂ, ਜੇ ਰਿਮਾਂਡ ਮਿਲਿਆ ਤਾਂ ਉਸ ਵਿਅਕਤੀ ਤੋਂ ਪੁੱਛਗਿੱਛ ਕੀਤੀ ਜਾ ਸਕਦੀ ਹੈ, ਫਿਰ ਰੱਖਿਆ ਜਾ ਸਕਦਾ ਹੈ। ਪਰ ਜੇ ਕੋਰਟ ਤੋਂ ਰਿਮਾਂਡ ਨਹੀਂ ਮਿਲਿਆ ਤਾਂ ਫਿਰ ਉਸ ਨੂੰ 24 ਘੰਟਿਆਂ ਤੋਂ ਜ਼ਿਆਦਾ ਦੇ ਸਮੇਂ ਦੇ ਲਈ ਪੁਲਿਸ ਸਟੇਸ਼ਨ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ। ਉਸ ਵਿਅਕਤੀ ਦੇ ਨਾਲ ਕੋਈ ਕੁੱਟਮਾਰ ਨਹੀਂ ਕੀਤੀ ਜਾ ਸਕਦੀ, ਕੋਈ ਬਦਸਲੂਕੀ ਨਹੀਂ ਕੀਤੀ ਜਾ ਸਕਦੀ, ਕੋਈ ਗਾਲੀ ਗਲੋਚ ਨਹੀਂ ਕੀਤੀ ਜਾ ਸਕਦੀ। ਜੇ ਇਸ ਤਰ੍ਹਾਂ ਦਾ ਕੁਝ ਵੀ ਹੁੰਦਾ ਤਾਂ ਉਹ ਵਿਅਕਤੀ ਹੈ ਜਿਹੜਾ ਹਾਇਰ ਅਥਾਰਟੀਜ਼ ਨੂੰ ਅਪਰੋਚ ਕਰ ਸਕਦਾ ਹੈਗਾ। ਅਤੇ ਜੇ ਕਿਸੇ ਔਰਤ ਨੂੰ ਗ੍ਰਿਫਤਾਰ ਕਰਨਾ ਹੈ ਤਾਂ ਉਸ ਨੂੰ ਰਾਤ ਦੇ ਟਾਈਮ ਦੇ ਵਿੱਚ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਜੇ ਗ੍ਰਿਫਤਾਰ ਕਰਨਾ ਜ਼ਰੂਰੀ ਵੀ ਹੈ ਤਾਂ ਫਿਰ ਮੈਜਿਸਟ੍ਰੇਟ ਦੀ ਜਿਹੜੀ ਇਜਾਜ਼ਤ ਹੈ, ਜਿਹੜੀ ਪ੍ਰਵਾਨਗੀ ਹੈ, ਉਹ ਲੈਣੀ ਪਊਗੀ। ਸ਼ਾਮ ਦੇ 6 ਵਜੇ ਤੋਂ ਬਾਅਦ ਅਤੇ ਸਵੇਰ ਦੇ 6 ਵਜੇ ਤੋਂ ਪਹਿਲਾਂ ਔਰਤ ਨੂੰ ਰਾਤ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਜੇ ਗ੍ਰਿਫਤਾਰ ਕਰਨਾ ਜ਼ਰੂਰੀ ਹੈ ਤਾਂ ਫਿਰ ਮੈਜਿਸਟ੍ਰੇਟ ਸਾਹਿਬ ਦੀ ਇਜਾਜ਼ਤ ਲੈਣੀ ਵੀ ਜ਼ਰੂਰੀ ਹੈਗੀ। ਜੇ ਕੋਈ ਬਜ਼ੁਰਗ ਹੈ, ਕੋਈ ਅਪਾਹਜ ਹੈ, ਹੈਂਡੀਕੈਪਟ ਹੈ, ਤਾਂ ਕਾਨੂੰਨ ਕਹਿੰਦਾ ਹੈ, ਕੋਰਟ ਕਹਿੰਦੀ ਹੈ ਕਿ ਉਹਨਾਂ ਵੱਲ ਵਧੇਰੇ ਜ਼ਿਆਦਾ ਧਿਆਨ ਆ ਜਿਹੜਾ ਦਿੱਤਾ ਜਾਣਾ ਚਾਹੀਦਾ ਹੈਗਾ। ਜਿਹੜੀ ਪੁਲਿਸ ਹੈ ਸਿਰਫ ਇਸ ਲਈ ਗ੍ਰਿਫਤਾਰੀ ਨਹੀਂ ਕਰ ਸਕਦੀ ਕਿਉਂਕਿ ਉਸ ਦਾ ਨਾਮ ਜਿਹੜਾ FIR ਦੇ ਵਿੱਚ ਦਰਜ ਹੈਗਾ। ਸਿਰਫ ਇਹ ਇੱਕ ਕਾਰਨ ਕਰਕੇ ਹੀ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਜੇ ਲੋੜ ਹੈ ਗ੍ਰਿਫਤਾਰੀ ਦੀ, ਜੇ ਕਾਰਨ ਸਪਸ਼ਟ ਨੇ, ਕਲੀਅਰ ਨੇ, ਤਾਂ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਦਰਜ ਕਰਨਾ ਜ਼ਰੂਰੀ ਹੈ ਅਤੇ ਉਹਨਾਂ ਨੂੰ ਸਮਝਾਇਆ ਜਾਣਾ ਵੀ ਜ਼ਰੂਰੀ ਹੈ। ਜੇਕਰ ਪੁਲਿਸ ਜਿਹੜੀ ਹੈਗੀ ਹੈ ਗ੍ਰਿਫਤਾਰੀ ਦੇ ਦੌਰਾਨ ਇਹਨਾਂ ਪ੍ਰਕਿਰਿਆਵਾਂ ਦੀ, ਇਹਨਾਂ ਸਟੈਪਸ ਦੀ ਪਾਲਣਾ ਨਹੀਂ ਕਰਦੀ, ਇਹਨਾਂ ਨੂੰ ਫੋਲੋ ਨਹੀਂ ਕਰਦੀ, ਤਾਂ ਤੁਸੀਂ ਅਦਾਲਤ ਦੇ ਵਿੱਚ ਜਾ ਸਕਦੇ ਹੋ, ਅਪੀਲ ਕਰ ਸਕਦੇ ਹੋ, ਤੁਸੀਂ arrest ਨੂੰ ਚੈਲੰਜ ਕਰ ਸਕਦੇ ਹੋ। ਜਿਵੇਂ ਕਿ ਹੁਣ ਮਜੀਠੀਏ ਦੀ ਗੱਲ ਚੱਲ ਰਹੀ ਸੀ ਕਿ ਉਸ ਦੀ arrest ਨੂੰ ਚੈਲੰਜ ਕੀਤਾ ਜਾਊਗਾ, ਜਿਹੜੀ ਗ੍ਰਿਫਤਾਰੀ ਹੈ ਉਹ ਕਾਨੂੰਨ ਦੇ ਮੁਤਾਬਕ ਨਹੀਂ ਹੋਈ ਹੈਗੀ। ਅਤੇ ਜੇਕਰ ਕਿਸੇ ਵਿਅਕਤੀ ਨੂੰ ਲੱਗਦਾ ਹੈ ਕਿ ਉਸ ਨੂੰ ਕਾਨੂੰਨ ਦੀ ਉਲੰਘਣਾ ਕਰਕੇ ਗ੍ਰਿਫਤਾਰ ਕੀਤਾ ਗਿਆ ਹੈਗਾ, ਜਿਹੜੀ arrest ਹੋਈ ਹੈਗੀ ਉਹ ਕਾਨੂੰਨ ਦੇ ਮੁਤਾਬਕ ਨਹੀਂ ਹੋਈ, ਤਾਂ ਉਹ ਕਾਰਨ ਦੱਸ ਕੇ ਅਦਾਲਤ ਦੇ ਵਿੱਚ ਪਟੀਸ਼ਨ ਪਾ ਸਕਦਾ ਹੈਗਾ ਜਾਂ ਫਿਰ ਬੇਲ ਦੇ ਵਿੱਚ, ਜ਼ਮਾਨਤ ਦੇ ਵਿੱਚ ਇਹਨਾਂ ਗੱਲਾਂ ਨੂੰ ਆਧਾਰ ਬਣਾ ਸਕਦਾ ਹੈਗਾ, arrest ਨੂੰ ਵੀ ਚੈਲੰਜ ਕਰ ਸਕਦਾ ਹੈਗਾ। ਜਿਹੜੀ ਗਲਤ ਗ੍ਰਿਫਤਾਰੀ ਹੈ ਉਸ ਦੇ ਬਾਰੇ 'ਚ ਜਿਹੜੀ ਸ਼ਿਕਾਇਤ ਹੈ ਉਹ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਵੀ ਕੀਤੀ ਜਾ ਸਕਦੀ ਹੈ, ਸੈਸ਼ਨ ਕੋਰਟ ਨੂੰ ਵੀ ਕੀਤੀ ਜਾ ਸਕਦੀ ਹੈ, ਜਿਹੜਾ human rights ਕਮਿਸ਼ਨ ਹੈ ਉਸ ਨੂੰ ਵੀ ਅਪਰੋਚ ਕੀਤਾ ਜਾ ਸਕਦਾ ਹੈ ਜਾਂ ਫਿਰ ਹਾਈ ਕੋਰਟ ਦੇ ਵਿੱਚ ਵੀ ਅਪਰੋਚ ਕੀਤੀ ਜਾ ਸਕਦੀ ਹੈਗੀ। ਅਤੇ ਦੋਸਤੋ, ਜੇਕਰ ਕਿਸੇ ਵਿਅਕਤੀ ਨੂੰ ਜਿਸ ਨੂੰ ਪੁੱਛਗਿੱਛ ਦੇ ਲਈ ਲੈ ਕੇ ਜਾਇਆ ਜਾਂਦਾ ਹੈਗਾ ਜਾਂ ਗ੍ਰਿਫਤਾਰ ਕੀਤਾ ਜਾਂਦਾ ਹੈਗਾ, ਜਿਹੜੀ ਪੁਲਿਸ ਹੈ ਜੇ ਉਸ ਦੇ ਨਾਲ ਕੁੱਟਮਾਰ ਕਰਦੀ ਹੈ ਜਾਂ ਕੋਈ ਜ਼ਿਆਦਤੀ ਕਰਦੀ ਹੈ, ਕੋਈ ਧੱਕਾ ਕਰਦੀ ਹੈ, ਕੋਈ ਗਾਲੀ ਗਲੋਚ ਕਰਦੀ ਹੈ, ਤਾਂ ਉਹ ਵਿਅਕਤੀ ਹੈ ਜਿਹੜਾ ਉਹ ਜਿਹੜੀਆਂ ਪੁਲਿਸ ਹਾਇਰ ਅਥਾਰਟੀਜ਼ ਹੁੰਦੀਆਂ ਨੇ ਉਹਨਾਂ ਨੂੰ ਅਪਰੋਚ ਕਰ ਸਕਦਾ ਹੈ, human rights ਕਮਿਸ਼ਨ ਨੂੰ, ਮਨੁੱਖੀ ਅਧਿਕਾਰ ਕਮਿਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ, ਉੱਥੇ ਜਾ ਸਕਦਾ ਹੈ, ਮੈਜਿਸਟ੍ਰੇਟ ਕੋਲੇ ਸ਼ਿਕਾਇਤ ਦਰਜ ਕਰਵਾ ਸਕਦਾ ਹੈ, ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰ ਸਕਦਾ ਹੈ। ਜੇਕਰ ਕੋਈ ਪੁਲਿਸ ਅਧਿਕਾਰੀ ਵੱਲੋਂ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਹੈ ਕਿ ਉਸ ਤੋਂ, ਕਿਸੇ ਵਿਅਕਤੀ ਤੋਂ ਜ਼ਬਰਦਸਤੀ ਕੋਈ ਕਬੂਲਨਾਮਾ ਕਰਵਾਇਆ ਜਾਂਦਾ ਹੈ, ਕਨਫੈਸ਼ਨ ਕਰਵਾਇਆ ਜਾਂਦਾ ਹੈ, ਇਕਬਾਲੀਆ ਬਿਆਨ ਲੈਣ ਦੀ, ਸਟੇਟਮੈਂਟ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕੁੱਟਮਾਰ ਕੀਤੀ ਜਾਂਦੀ ਹੈ, ਜ਼ਬਰਦਸਤੀ ਕੀਤੀ ਜਾਂਦੀ ਹੈ, ਤਾਂ ਫਿਰ ਉਸ ਅਧਿਕਾਰੀ ਨੂੰ ਭਾਰਤ ਦੇ ਕਾਨੂੰਨ ਦੇ ਮੁਤਾਬਕ ਜਿਹੜਾ BNS ਹੈਗਾ ਕਾਨੂੰਨ, ਭਾਰਤੀ ਨਿਆਂ ਸੰਹਿਤਾ, ਉਸ ਦੀ ਧਾਰਾ 73 ਦੇ ਤਹਿਤ 7 ਸਾਲ ਦੀ ਕੈਦ ਅਤੇ ਜੁਰਮਾਨੇ ਦੀ ਸਜ਼ਾ ਵੀ ਕਰਵਾਈ ਜਾ ਸਕਦੀ ਹੈਗੀ। ਜੇਕਰ ਕੋਈ ਅਧਿਕਾਰੀ ਗੰਭੀਰ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੁੰਦਾ ਤਾਂ ਉਸ ਨੂੰ 10 ਸਾਲ ਤੱਕ ਦੀ ਸਜ਼ਾ ਅਤੇ ਜੁਰਮਾਨਾ ਵੀ ਹੋ ਸਕਦਾ ਹੈਗਾ। ਇਸੇ ਤਰ੍ਹਾਂ ਪੁਲਿਸ ਹੈ ਜਿਹੜੀ ਉਹ ਹਿਰਾਸਤ ਦੇ ਵਿੱਚ ਮੌਤ ਹੋਣ 'ਤੇ ਵੀ, ਜੇ ਕਸਟਡੀ ਦੇ ਵਿੱਚ ਮੌਤ ਹੋ ਜਾਂਦੀ ਹੈ, ਤਾਂ ਧਾਰਾ 103 ਦੇ ਤਹਿਤ ਦੋਸ਼ੀ ਠਹਿਰਾਈ ਜਾਊਗੀ, ਸਜ਼ਾ ਦੇ ਯੋਗ ਹੋਊਗੀ। ਅਤੇ ਪੁਲਿਸ ਥਾਣਿਆਂ ਦੇ ਵਿੱਚ ਕੈਮਰੇ ਲੱਗੇ ਹੋਏ ਨੇਗੇ। ਸੁਪਰੀਮ ਕੋਰਟ ਨੇ ਕਈ ਜੱਜਮੈਂਟਸ ਦੇ ਵਿੱਚ ਜ਼ਿਕਰ ਕੀਤਾ ਹੈਗਾ, ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਾਂ 'ਤੇ ਹੀ ਇਹ ਜਿਹੜੇ ਕੈਮਰੇ ਲਗਾਏ ਗਏ ਸੀਗੇ। ਅੱਜ ਦੇ ਟਾਈਮ ਦੇ ਵਿੱਚ ਜੇ ਅਸੀਂ ਦੇਖੀਏ ਤਾਂ ਪੁਲਿਸ ਇਸ ਤਰ੍ਹਾਂ ਦਾ ਦੁਰਵਿਵਹਾਰ ਨਹੀਂ ਕਰਦੀ, ਹਾਲਾਂਕਿ ਕਈ ਵਾਰੀ ਹੋ ਵੀ ਜਾਂਦਾ, ਪਰ ਪਹਿਲਾਂ ਜੇ ਪਿਛਲੇ ਸਮਿਆਂ ਦੀ ਅਸੀਂ ਗੱਲ ਕਰੀਏ, ਪੁਲਿਸ ਬਹੁਤ ਵਾਰੀ ਕਈ ਵਿਅਕਤੀਆਂ ਦੇ ਨਾਲ ਕੁੱਟਮਾਰ ਕਰਦੀ ਸੀ, ਦੁਰਵਿਵਹਾਰ ਕਰਦੀ ਸੀ, ਧੱਕਾ ਕਰਦੀ ਸੀ, ਜ਼ਬਰਦਸਤੀ ਕਰਦੀ ਸੀ। ਪੁਲਿਸ ਥਾਣਿਆਂ ਦੇ ਵਿੱਚ ਇਹ ਪ੍ਰਥਾ ਰਹੀ ਹੈ ਕਿ ਸਿਰਫ ਸ਼ਿਕਾਇਤ ਪ੍ਰਾਪਤ ਕੀਤੀ ਜਾਂਦੀ ਹੈ, ਤੇ ਜਿਹੜੀ FIR ਹੁੰਦੀ ਹੈ ਉਹ ਦਰਜ ਨਹੀਂ ਕੀਤੀ ਜਾਂਦੀ। ਕਈ ਵਾਰੀ ਕੱਚੀ ਰਿਪੋਰਟ ਅਸੀਂ ਕਈ ਵਾਰੀ ਉਹਨੂੰ ਕਹਿ ਦਿੰਦੇ ਹਾਂ ਕਿ ਉਹ ਲਿਖ ਲਈ ਜਾਂਦੀ ਹੈ, ਉਸ ਤੋਂ ਬਾਅਦ ਵੀ ਕਈ ਵਾਰੀ ਪੁਲਿਸ ਹੈ ਜਿਹੜੀ ਜਾਂਚ ਸ਼ੁਰੂ ਕਰ ਦਿੰਦੀ ਹੈਗੀ, ਪਰ ਕਾਨੂੰਨ ਦੇ ਮੁਤਾਬਕ ਜਿਹੜੀ ਜਾਂਚ ਪੜਤਾਲ ਹੈ, ਇਨਵੈਸਟੀਗੇਸ਼ਨ ਹੈ, ਉਹ ਪਰਚਾ ਦਰਜ ਕਰਨ ਤੋਂ ਬਾਅਦ ਹੀ ਕੀਤੀ ਜਾ ਸਕਦੀ ਹੈਗੀ। ਜੇਕਰ ਕਿਸੇ ਵਿਅਕਤੀ ਨੂੰ ਪੁਲਿਸ ਸਟੇਸ਼ਨ ਤੋਂ ਕੋਈ ਬੁਲਾਵਾ ਆਉਂਦਾ ਹੈ, ਕਿਸੇ ਨੂੰ ਬੁਲਾਇਆ ਜਾਂਦਾ ਹੈ, ਪੁੱਛਗਿੱਛ ਦੇ ਲਈ ਤਲਬ ਕੀਤਾ ਜਾਂਦਾ ਹੈ ਜਾਂ ਕੋਈ ਸੰਮਨ ਜਾਰੀ ਕੀਤਾ ਜਾਂਦਾ ਹੈ, ਤਾਂ ਫਿਰ ਪਹਿਲਾਂ ਉਸਨੂੰ ਵਿਅਕਤੀ ਨੂੰ ਇਹ ਅਧਿਕਾਰ ਹੈ ਕਿ ਉਹ ਪੁੱਛ ਸਕਦਾ ਹੈ ਕਿ ਉਸਨੂੰ ਕਿਉਂ ਬੁਲਾਇਆ ਗਿਆ ਹੈ, ਕੀ ਕਾਰਨ ਹੈ, ਕਿਸ ਕੇਸ ਦੇ ਵਿੱਚ ਬੁਲਾਇਆ ਗਿਆ ਹੈ। ਉਸ ਵਿਅਕਤੀ ਨੂੰ ਤਦ ਹੀ ਪੁੱਛਗਿੱਛ ਦੇ ਲਈ ਬੁਲਾਇਆ ਜਾਣਾ ਚਾਹੀਦਾ ਜਦੋਂ ਜ਼ਰੂਰੀ ਹੈ, ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਸਪਸ਼ਟ ਕਾਰਨ ਤੋਂ ਨਹੀਂ ਬੁਲਾਇਆ ਜਾਣਾ ਚਾਹੀਦਾ। ਜਿਹੜਾ ਸਾਡੇ ਭਾਰਤ ਦੇ ਸੰਵਿਧਾਨ ਦਾ ਆਰਟੀਕਲ 20 ਹੈ, ਉਹ ਕਹਿੰਦਾ ਹੈ ਕਿ ਕਿਸੇ ਮੁਲਜ਼ਮ ਵਿਅਕਤੀ ਨੂੰ, ਦੋਸ਼ੀ ਵਿਅਕਤੀ ਨੂੰ ਆਪਣੇ ਵਿਰੁੱਧ ਗਵਾਹੀ ਦੇਣ ਦੇ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ, ਫੋਰਸ ਨਹੀਂ ਕੀਤਾ ਜਾ ਸਕਦਾ। ਹਾਲਾਂਕਿ ਜ਼ਿਆਦਾਤਰ ਜਿਹੜੀਆਂ ਜਾਂਚਾਂ ਹੁੰਦੀਆਂ ਨੇ ਉਹ ਇਸ ਦੇ ਉਲਟ। ਸੁਪਰੀਮ ਕੋਰਟ ਨੇ 1997 ਦੇ ਵਿੱਚ DK ਬਾਸੂ ਕੇਸ ਦੇ ਵਿੱਚ 11 ਦਿਸ਼ਾ ਨਿਰਦੇਸ਼ ਜਾਰੀ ਕੀਤੇ ਸੀਗੇ।
ਹੁੰਦੀਆਂ ਨੇ ਕਿ।
ਇਹ ਜਿਹੜਾ DK ਬਾਸੂ ਕੇਸ ਹੈ, ਇਹ ਕਾਫੀ ਫੇਮਸ ਕੇਸ ਹੈਗਾ। ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੇ ਜਿਹੜੀਆਂ ਇਸ ਕੇਸ ਦੇ ਵਿੱਚ, DK ਬਾਸੂ ਦੇ ਵਿੱਚ, ਉਹ ਪੁਲਿਸ ਦੇ ਦੁਆਰਾ ਫੋਲੋ ਕਰਨੀਆਂ ਜ਼ਰੂਰੀ ਨੇ। ਜਿਵੇਂ ਕਿ ਵਰਦੀ ਪਹਿਨਣਾ ਹੋ ਗਿਆ, ਜਿਹੜਾ ਨੇਮ ਪਲੇਟ ਲੱਗੀ ਹੁੰਦੀ ਹੈ, ਬਿੱਲਾ ਲੱਗਿਆ ਹੁੰਦਾ ਨਾਮ ਦਾ, ਜਿਸ ਤੋਂ ਪਤਾ ਲੱਗਦਾ ਹੈ ਕਿ ਇਸ ਪੁਲਿਸ ਆਫੀਸਰ ਦਾ, ਅਧਿਕਾਰੀ ਦਾ ਨਾਮ ਕੀ ਹੈ, ਅਤੇ ਗ੍ਰਿਫਤਾਰੀ ਨੋਟ ਦੇਣਾ, arrest ਮੀਮੋ ਵਗੈਰਾ ਤਿਆਰ ਕਰਨਾ, ਅਤੇ ਗ੍ਰਿਫਤਾਰੀ ਦੇ ਦੌਰਾਨ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰਨਾ ਜਾਂ ਉਹਨਾਂ ਤੋਂ ਦਸਤਖਤ ਲੈਣਾ ਜਾਂ ਕਿਸੇ ਹੋਰ ਰਿਸ਼ਤੇਦਾਰ ਨੂੰ ਸੂਚਿਤ ਕਰਨਾ। ਜੇ ਸਟੇਟ ਤੋਂ ਬਾਹਰ, ਸੂਬੇ ਤੋਂ ਬਾਹਰ ਕੋਈ ਗ੍ਰਿਫਤਾਰੀ ਕਰਨੀ ਹੈ ਤਾਂ ਫਿਰ 24 ਘੰਟਿਆਂ ਦੇ ਅੰਦਰ ਪਰਿਵਾਰ ਨੂੰ ਸੂਚਿਤ ਕਰਨਾ। ਇਹ ਜਿਹੜੇ ਦਿਸ਼ਾ ਨਿਰਦੇਸ਼ ਨੇ ਇਹ ਫੋਲੋ ਕਰਨੇ ਜ਼ਰੂਰੀ ਨੇ। ਸੁਪਰੀਮ ਕੋਰਟ ਦੀਆਂ ਹੋਰ ਵੀ ਜੱਜਮੈਂਟਸ ਹੈਗੀਆਂ ਨੇ। ਅਤੇ ਦੋਸਤੋ, ਇਹ ਤਾਂ ਹੈਗੀ ਸੀਗੀ ਜਾਣਕਾਰੀ ਗ੍ਰਿਫਤਾਰੀ ਦੇ ਨਾਲ ਸੰਬੰਧਿਤ ਕਿ ਗ੍ਰਿਫਤਾਰ ਵਿਅਕਤੀ ਦੇ ਕੀ ਹੱਕ ਨੇ, ਜਿਹੜਾ ਸ਼ੱਕੀ ਵਿਅਕਤੀ ਹੁੰਦਾ ਹੈ, ਦੋਸ਼ੀ ਵਿਅਕਤੀ ਹੁੰਦਾ ਹੈ, ਉਸ ਦੇ ਕੀ ਅਧਿਕਾਰ ਨੇ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਉਹਨੂੰ ਪਤਾ ਹੋਣਾ ਚਾਹੀਦਾ ਹੈ, ਆਮ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ, ਜਾਣੂ ਹੋਣਾ ਚਾਹੀਦਾ ਇਹਨਾਂ ਗੱਲਾਂ ਤੋਂ। ਅਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਤੁਹਾਡੇ ਲਈ ਫਾਇਦੇਮੰਦ ਹੋ ਸਕਦੀ ਹੈ, ਤਾਂ ਇਸ ਵੀਡੀਓ ਨੂੰ ਤੁਸੀਂ ਲਾਈਕ ਅਤੇ ਸ਼ੇਅਰ ਵੀ ਕਰ ਸਕਦੇ ਹੋਗੇ, ਤਾਂ ਜੋ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਹੋ ਸਕੇ। ਅਤੇ ਜੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਸਕਦੇ ਹੋਗੇ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।